ਦਿਲਜੀਤ ਦੋਸਾਂਝ ਨੇ ਮੋੜ ਜਿੱਤ ਲਿਆਏ ਦਿਲ ਦਿਲਜੀਤ ਦੀ ਪਰਫਾਰਮੈਂਸ ਐਸੀ ਹੁੰਦੀ ਹੈ ਕਿ ਦਰਸ਼ਕ ਕਹਿੰਦੇ ਨੇ ਵਾਹ ਬਈ ਵਾ ਮਜ਼ਾ ਹੀ ਆ ਗਿਆ ਤੇ ਇਸ ਵਾਰ ਵੀ ਦਿਲਜੀਤ ਦੇ ਰੀਸੈਂਟ ਕਾਨਸਰਟ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਦਸ਼ਕਾਂ ਦਾ ਜੋ ਰਿਵਿਊ ਹੈ ਉਹ ਜ਼ਰੂਰ ਤੁਸੀਂ ਵੀ ਵੇਖੋ

ਪਰ ਇਹ ਦੇਖਿਆ ਅਜ ਤੱਕ ਮੈਂ ਬਹੁਤ ਗੀਮਾਂ ਦੇਖੀਆਂ ਇਸ ਸਟੇਡੀਅਮ ਦੇ ਵਿੱਚ ਪਰ ਦਿਲਜੀਤ ਹੀ ਆ ਇੱਕ ਪੰਜਾਬੀ ਹੋਈ ਆ ਜਿਹਨੇ ਲੱਖਾਂ ਬੰਦਾ ਇੱਥੇ ਇੱਕ ਵਾਰ ਚ ਇਕੱਠਾ ਕਰਤਾ ਤੇ ਹਿਸਟਰੀ ਕ੍ਰੀਏਟ ਕਰਦੀ ਬਹੁਤ ਹੀ ਮਾਣ ਹੈ ਸਾਨੂੰ ਬਹੁਤ ਹੀ ਜ਼ਿਆਦਾ ਮਾਣ ਹੈ ਸਾਡੇ ਦਿਲਜੀਤ ਤੇ ਸ਼ਿਫਟ ਛੱਡ ਗਏ ਸੀਗੇ ਮੁੱਲ ਪੈ ਗਿਆ ਮੈਂ ਕਿ ਸਟੂਡੈਂਟ ਹੈਗਾ ਮਜ਼ਾ ਹੀ ਆ ਗਿਆ ਜਮੈਂ ਆਈ ਫੋਰਡ Oh my god but today i fell in love with you more thank you so much for coming to Toronto bro as a punjabi bamm aan tere te tu jithe vi rove tu khush rove we surely you will always gonna support you love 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 main hu punjab that show us what actually punjab looks like diljit tere layi paisa kuch tere layi sattu par sada pyar hai sada paisa tere layi matter nahi hai assi apni gic de paar paave sanu student gic de nahi pa jaye paave sanu college fees dene ve par tenu jilli var to aayenge ni var tenu dekhna honge You God bless you. There will never be anybody like you. We all love you. ਕਿ ਬਿਲੇ ਸ਼ੋਰ ਵਿੱਚ ਮੈਨੂੰ ਸਕੂਲ ਮੈਟ ਇਟ ਫੀਲਸ ਲਾਈਕ ਦੀਵਾਲੀ ਇਨ ਕੈਨੇਡਾ ਐਂਡ ਕ੍ਰਾਊਡ ਆ ਡਾਊਨ ਮੈਨੂੰ ਵਨ ਟਾਈਮ ਲਾਈਫਟਾਈਮ ਐਕਸਪੀਰੀਅੰਸ ਇਟ ਵਾਸ ਆਸਟਮ ਥੈਂਕ ਯੂ ਸੋ ਮਚ ਦਾ ਵੀ ਅੱਜ ਤਾਂ ਪਤਾ ਲੱਗ ਗਿਆ ਕਿ ਪੰਜਾਬ ਅਸਲੀ ਜਦੋਂ ਗਾਣਾ ਵੱਜਣਾ ਮੈਂ ਹੂੰ ਪੰਜਾਬ ਜਦੋਂ ਗਾਣਾ ਵੱਜਣਾ ਮੈਂ ਹੂੰ ਪੰਜਾਬ ਉਦੋਂ ਪਤਾ ਲੱਗਾ ਕਿ ਅਸੀਂ ਪੰਜਾਬੀ ਹਾਂ ਮਝ ਆ ਗਿਆ ਭਾਈ ਮਝ ਆ ਗਿਆ ਇਹ ਦੇ ਉੱਪਰ ਕੁਝ ਨਹੀਂ ਹੋ ਸਕਦਾ ਅਸੀਂ ਪਹਿਲੀ ਦਾ ਯਾ ਪੰਜਾਬ ਰੱਬ ਦੇ ਰਮਟਾ ਕਿ ਅੱਜ ਕੱਲ ਇੱਥੇ ਆਣਾ ਸਾਰੇ ਡੀਮੋਟੀਵੇਟ ਹੋਏ ਹੋਏ ਆ ਬਹੁਤ ਫਰਸਟ੍ਰੇਟ ਹੋਏ ਹੋਏ ਆਣਾ ਆਪਣੇ ਫੈਮਿਲੀ ਨੂੰ ਮਿਸ ਕਰਦੇ ਆ ਬਟ ਜਿਹੜੀ ਆ ਚੀਜ਼ ਸੀਗੀ ਇਹ ਸਭ ਤੋਂ ਜ਼ਿਆਦਾ ਮਤਲਬ ਪੋਜ਼ਿਟਿਵ ਵੀ ਨਾਲ ਲੈ ਕੇ ਗਏ ਲੋਕ ਕਿਉਂਕਿ ਇੱਥੇ ਸਾਰੇ ਕੋਈ ਪਤਾ ਨਹੀਂ ਕਿੱਥੋਂ ਥੱਕਿਆ ਆ ਰਹੇ ਕੋਈ ਕਿੱਥੋਂ ਫਰਸਟ੍ਰੇਟ ਹੋ ਕੇ ਆ ਰਿਹਾ ਕਿਸੇ ਦੇ ਫੈਮਿਲੀ ਨੂੰ ਚਾਦਦੇ ਨੇ ਬਟ ਇੱਥੇ ਆ ਕੇ ਸਾਰੇ ਸਿਰਫ ਪੋਜ਼ਿਟਿਵ ਸਿਰਫ ਇੱਕ ਸਿਰਫ ਓਨਲੀ ਵਨ ਐਂਡ ਓਨਲੀ ਪੰਜਾਬ ਵੀਰੇ ਪਹਿਲੀ ਵਾਰ ਦੇਖ ਰਹੇ ਆ ਟ੍ਰਾਂਟੋ ਡਾਊਨਟਾਊਨ ਜਾਮ ਹੋਇਆ ਹੋਇਆ ਆ ਹਰੀਸ਼ ਭਾਈ ਦਾ ਕਰਕੇ

14 ਘੰਟੇ ਕੰਮ ਕਰਦਾ ਮੈਂ ਕੰਮ ਤੋਂ ਸਿੱਧੇ ਇੱਧਰ ਆਇਆ ਪਰ ਇਹੋ ਜਿਹਾ ਰੀਫਰੈਸ਼ ਹੋ ਜਾਣਾ ਭਾਈ ਭਾਈ ਰੌਪ ਮੈਂ ਤੇ نیند ਭਾਈ ਜਦੋਂ ਰੌਪ ਭਾਈ ਜਿਆਰਾ ਆ ਗਿਆ ਅੱਜ ਮਾਣ ਮਾਣ ਤੇਰਾ ਤੇਰਾ ਘੰਟਾ ਸੀ ਤੇ ਲਾ ਕੇ ਡ੍ਰੈਕ ਕਰਦੇ ਨਹੀਂ ਆਇਆ ਮੈਨੂੰ ਮਜ਼ਾ ਆ ਗਿਆ ਸਾਰੇ ਡੈਸ਼ ਹੋ ਗਏ ਹਨ ਹੋਰ ਮਜ਼ਾ ਆਇਆ